ਆਹ ਵਾਲੀ ਵੀਡੀਓ ਇੰਟਰਨੈਟ ਤੇ ਖਾਸੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੰਜਾਬੀ ਮੁੰਡਿਆਂ ਦਾ ਫੋਰਨ ਵਿੱਚ ਐਕਸੀਡੈਂਟ ਹੋ ਜਾਂਦਾ ਹੈ ਤੇ ਗੱਡੀ ਦੀ ਬੁਰੀ ਹਾਲਤ ਅੱਗੋਂ ਹੋ ਜਾਂਦੀ। ਤੇ ਦੇਖੋ, ਗੋਰੇ ਨੇ ਹਾਲ ਚਾਲ ਤਾਂ ਕੀ ਪੁੱਛਣਾ ਸੀ ਕਿ ਤੁਹਾਨੂੰ ਕੋਈ ਸੱਟ ਫੇਟ ਤਾਂ ਨਹੀਂ ਲੱਗੀ, ਸਗੋਂ ਇਹ ਪੰਜਾਬੀਆਂ ਦੇ ਉਹਨਾਂ ਦੇ ਗਲ ਪੈਂਦਾ ਤੇ ਗਲਮੇ ਤੋਂ ਫੜ ਕੇ ਉਹਨੂੰ ਧਮਕਾ ਰਿਹਾ ਹੈ। ਇਹ ਦੇਖੋ, ਇਹ ਆ ਗੋਰਿਆਂ ਦੀ ਸੋਚ। ਤੇ ਪੰਜਾਬੀ ਹੁੰਦੇ ਤੇ ਪੰਜਾਬੀ ਨੇ ਪਹਿਲਾਂ ਹਾਲ ਚਾਲ ਪੁੱਛਣਾ ਸੀ ਤੇ ਕੋਈ ਸੱਟ ਫੇਟ ਲੱਗੀ ਹੁੰਦੀ ਤਾਂ ਅਗਲਾ ਹਸਪੀਟਲ ਖੜਨਾ ਸੀ, ਫਿਰ ਗੱਲਬਾਤ ਕਰਨੀ ਸੀ। ਤੇ ਦੇਖੋ, ਇੱਥੇ ਇਹਨਾਂ ਨੂੰ ਮਾਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਪਰ ਇਹ ਵੀਡੀਓ ਪੂਰੀ ਨਹੀਂ ਗੀ, ਇਹ ਵੀਡੀਓ ਦਾ ਪੂਰਾ ਸੱਚ ਹੋ ਰਿਹਾ। ਜੋ ਇਹ ਮੁੰਡਿਆਂ ਦੀ ਆ ਗੱਡੀ ਤੁਸੀਂ ਦੇਖ ਰਹੇ ਹੋ ਬਲੈਕ ਰੰਗ ਦੀ, ਤੇ ਜੋ ਗੱਡੀ ਤੁਸੀਂ ਦੇਖੀ ਉਹ ਪਰਾਂ ਰੁੱਖ ਦੇ ਨਾਲ ਖੜੀ ਸੀ, ਉਹ ਗੱਡੀ ਨਾਲ ਐਕਸੀਡੈਂਟ ਹੁੰਦਾ ਹੈ। ਤਾਂ ਤੁਹਾਨੂੰ ਦੱਸ ਦਈਏ, ਮੁੰਡਿਆਂ ਦੀ ਗਲਤੀ ਨਹੀਂ ਸੀ, ਇਹ ਮੁੰਡੇ ਆਪਣੇ ਰੋਡ ਤੇ ਸਿੱਧੇ ਆ ਰਹੇ ਸੀ ਤੇ ਜਿਹੜੀ ਗੱਡੀ ਰੁੱਖ ਨਾਲ ਖੜੀ ਏ ਉਹ ਉੱਥੋਂ ਯੂ ਟਰਨ ਲੈਣ ਲੱਗਦੀ ਏ ਬਿਨਾਂ ਦੂਜੇ ਬੰਨੇ ਦੇਖੇ। ਤਾਂ ਉਹ ਗੱਡੀ ਮੁੰਡਿਆਂ ਦੀ ਉੱਧਰੋਂ ਸਪੀਡ 'ਚ ਆਉਂਦੀ ਹੁੰਦੀ ਹੈ ਤੇ ਉਹਨਾਂ ਯੂ ਟਰਨ ਲਿਆ ਬਿਨਾਂ ਦੇਖੇ, ਜਿਸ ਕਰਕੇ ਇਹਨਾਂ ਦੀ ਗੱਡੀ ਉਹਨਾਂ ਨਾਲ ਟਕਰਾ ਗਈ। ਤੇ ਗਲਤੀ ਸਾਰੀ ਇਹਨਾਂ ਦੀ ਦੱਸੀ ਜਾ ਰਹੀ ਕਿ ਪੰਜਾਬੀ ਮੁੰਡੇ ਜਾ ਕੇ ਬਾਹਰ ਜਾ ਕੇ ਹੁੱਲੜਬਾਜੀ ਕਰਦੇ ਆ, ਤਾਂ ਕਰਕੇ ਇਹ ਸਭ ਹੋ ਰਿਹਾ ਹੈ। ਹਰ ਥਾਂ ਤੇ ਪੰਜਾਬੀਆਂ ਨੂੰ ਨਾ ਭੰਨਿਆ ਕਰੋ ਕਿ ਇਹ ਪੰਜਾਬੀ ਹੀ ਸਾਰਾ ਕੁਝ ਮਾੜਾ ਕਰਦੇ ਨੇ, ਪਰ ਗਲਤੀ ਕਈ ਵਾਰੀ ਹੋਰਾਂ ਦੀ ਵੀ ਹੁੰਦੀ ਹੈ। ਸਾਡੇ ਕੋਲ ਉਹ ਵੀਡੀਓ ਦੁਬਾਰੇ ਆਵੇਗੀ ਤੇ ਅਸੀਂ ਤੁਹਾਡੇ ਨਾਲ ਉਹ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ, ਪਰ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਤਾਂ ਕਿ ਸਭਨਾਂ ਨੂੰ ਇਸ ਸੱਚਾਈ ਦਾ ਪਤਾ ਲੱਗ ਸਕੇ ਕਿ ਮੁੰਡਿਆਂ ਇਹਨਾਂ ਦੀ ਗਲਤੀ ਨਹੀਂ ਸੀ, ਗਲਤੀ ਉਹ ਦੂਜੀ ਗੱਡੀ ਵਾਲਿਆਂ ਦੀ ਸੀ। ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।